ਹਾਂ ਵੀ ਮਿੱਤਰੋ, ਸਵਾਗਤ ਕਰਦੇ ਆ ਸਾਰੇ ਭੈਣ ਭਰਾਵਾਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਮੇਰੇ ਸਾਰੇ ਭੈਣ ਭਰਾ ਹਨਾ ਚੜ੍ਹਦੀ ਕਲਾ 'ਚ ਹੋਵੋਗੇ, ਆਪਾਂ ਵੀ ਪੂਰੀ ਚੜ੍ਹਦੀ ਕਲਾ 'ਚ ਆ। ਬਾਕੀ ਹੋ ਚੱਲੀ ਸਵੇਰ, ਆ ਗਏ ਖੇਤ ਆਪਾਂ ਅੱਜ। ਇੱਕ ਨਾ ਆਹ ਦੇਖੋ ਲਾਈਟ ਆ ਗਈ, ਉਧਰੋਂ ਬੱਲਬ ਚੱਲਦਾ, ਇਧਰੋਂ ਦੇਖਣਾ ਨਹੀਂ, ਮੈਂ ਤੁਹਾਨੂੰ ਉਧਰ ਜਾ ਕੇ ਦਿਖਾਉਣਾ। ਆਪਣੇ ਲਾਈਟ ਆ ਗਈ, ਅੱਜ ਆ ਗਈ ਲਾਈਟ ਸਾਢੇ ਅੱਠ ਵਜੇ। ਚੱਲ ਮੈਂ ਹੁਣ ਮੈਂ ਤੇ ਭਲਵਾਨ ਆਏ ਦੀ, ਭਲਵਾਨ ਇੱਧਰ ਬਾਹਰ ਕਿ ਨਹੀਂ ਗਿਆ ਹੋਇਆ ਵੀ ਆਹ ਭਰ ਲੈਣੇ ਹੁਣ ਆਲੂ। ਨਾਲੇ ਕੱਲ ਆ ਦੇਖੋ ਤੁਹਾਨੂੰ ਦਿਖਾਉਣਾ, ਲਸਣ ਲੂਸਣ ਦੇ ਬੀਜ ਬੂ ਆਪਾਂ ਲਾਤੇ ਸੀ। ਉਹ ਕਾਹ ਕਰੋ ਚੈੱਕ, ਇੱਕ ਚ ਪਾਲਕ ਲਾਤੇ, ਇੱਕ ਚ ਮੇਥੇ ਲਾਤੇ, ਆ ਤਿੰਨ ਕੈਰੀਆਂ ਚ ਮਿੱਤਰੋ ਲਾਤੇ ਲਸਣ, ਤੇ ਆਹ ਵੱਟ ਤੇ ਲਾਤੀਆਂ ਮੂਲੀਆਂ, ਤੇ ਕੁਛ ਇਹਦੇ ਵਿੱਚ ਲਾਤੇ ਮਟਰ ਮੂਟਰ। ਬਾਕੀ ਆਪਾਂ ਬਰਸੀਨ ਅੱਜ ਇਹ ਵੀ ਰਲਾਉਣਾ, ਇਹਦੇ ਵਿੱਚ ਆਪਾਂ ਸਿੱਟਾ ਜਿਵੇਂ ਮੇਥੇ ਮੂਥੇ ਧਾਰਾ ਤੂਰਾ ਮੇਰਾ ਡੈਡੀ ਲੈ ਕੇ ਆਇਆ, ਉਹ ਸਾਰਾ ਕੁਛ ਦਿੰਨੇ ਹੀ ਹੁੰਦੇ ਆ ਇੱਕ ਡੰਗਰਾਂ ਦੇ, ਉਹਦੇ ਨਾਲ ਚਿੱਚੜ ਨਹੀਂ ਲੱਗਦੇ। ਇੱਕ ਮਿੱਤਰੋ ਹੋਰ ਆਪਣੇ ਸਭ ਤੋਂ ਤੁਹਾਨੂੰ ਵਧੀਆ ਗੱਲ ਸੁਣਾਵਾਂ, ਆਪਣੇ ਆਲੂ ਹਰੇ ਹੋਏ ਆ ਕਿਤੇ ਕਿਤੇ, ਜਾਣੀ ਕਿ ਆਪਣੇ ਦਿਖਣ ਲੱਗ ਗਏ, ਤੁਹਾਨੂੰ ਦਿਖਾਵਾਂ ਜੇ ਲਵੇ ਵਾਲੀ ਵੱਟ ਤੇ, ਜਾਣੀ ਕਿ ਹੈਗਾ ਹਾਲੇ ਕੋਈ ਕੋਈ ਨਿਕਲਿਆ ਕਿਤੇ ਕਿਤੇ। ਇਹ ਕਰੋ ਚੈੱਕ, ਬਾਕੀ ਆਹ ਦੇਖੋ, ਕਰ ਲਾ ਫੋਕਸ, ਕਰੋ ਚੈੱਕ। ਆਹ ਦੇਖੋ ਜਿਵੇਂ ਆਹ ਵੱਟ ਤੇ, ਹੋਰ ਦਿਖਾਵਾਂ ਤੁਹਾਨੂੰ। ਇਹ ਆਹ ਦੇਖੋ ਜਿਵੇਂ ਆਹ ਚੱਲ ਲਵੇ, ਆਹ ਦਿਖਾਉਣਾ, ਆਹ ਦੇਖੋ ਕਰੋ ਚੈੱਕ। ਮਹਾਰਾਜ ਦੀ ਕਿਰਪਾ ਨਾਲ, ਵਾਹਿਗੁਰੂ ਦੀ ਕਿਰਪਾ ਨਾਲ ਹਨਾ ਹੋ ਗਏ ਹਰੇ। ਬਾਕੀ ਤੁਹਾਨੂੰ ਜਾਂ ਵਿੱਚ ਪਾਣੀ ਲਾਉਣਾ ਤੁਹਾਨੂੰ ਜਦ ਵੀ ਦਿਖਾਉਣਾ। ਉਧਰ ਜਿੱਧਰ ਆਪਾਂ ਪਾਣੀ ਪਰਸੋਂ ਲਾਇਆ ਸੀ, ਕੱਲ ਤਾਂ ਚੱਲੀ ਨਹੀਂ ਨਾ ਮੋਟਰ, ਉਧਰ ਹਲੇ ਵੱਧ ਨਿਕਲਿਆ, ਤੁਹਾਨੂੰ ਉਹ ਵੀ ਚੱਲ ਕੇ ਦਿਖਾਉਣਾ। ਬਾਕੀ ਹੁਣ ਚਲਾਉਣੇ ਆ ਇਹਨੂੰ ਮੋਟਰ ਬਰਸੀਨ ਨੂੰ। ਇੱਕ ਮਿੱਤਰੋ ਸਾਰੇ ਭਰਾ ਨਾ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਲਵੇ ਜਿਹੜੀ ਬੈਲ ਵਾਲੀ ਘੰਟੀ ਆ ਉਹਨੂੰ ਪ੍ਰੈਸ ਕਰ ਲਿਓ, ਤੇ ਇੱਕ ਨਾਲੇ ਵੀਡੀਓ ਨੂੰ ਕਰ ਦਿਓ ਲਾਈਕ ਹੁਣੀ ਚੱਲਦੀ ਚੱਲਦੀ ਨੂੰ, ਨਾਲੇ ਕਰ ਦਿਓ ਵਧੀਆ ਜਿਹਾ ਕਮੈਂਟ। ਠੀਕ ਆ ਮਿੱਤਰੋ, ਚੱਲ ਕੇ ਚਲਾਉਣਾ ਮੋਟਰ ਤੁਹਾਨੂੰ ਦਿਖਾਉਣਾ ਫੇਰ। ਬਾਕੀ ਕਰੋ ਚੈੱਕ, ਸਵੇਰ ਹੋ ਗਈ, ਸੂਰਜ ਦੇਵਤਾ ਜੀ ਆ ਗਏ ਬਾਹਰ। ਬਾਕੀ ਆਹ ਬਹੁਤ ਵਧੀਆ ਜਿਹੜੇ ਆਪਣੇ ਆਲੂ ਹਰੇ ਹੋ ਗਏ, ਹੁਣ ਚਲਾਉਣੇ ਆ। ਅੱਜ ਇਹ 'ਚ ਵੀ ਮਿੱਤਰੋ ਪਾਣੀ ਛੱਡ ਕੇ, ਇਹ 'ਚ ਡਾਏ ਡੂਏ ਦਾ ਸਿੱਟਾ ਦੇਤਾ ਤੀ ਕੱਲ ਲਾਣੇਦਾਰ ਨੇ, ਬਸ ਇਹਨੂੰ ਵੀ ਪਾਣੀ ਛੱਡ ਕੇ ਬਾ ਬਰਸੀਨ ਦਾ ਸਿੱਟਾ ਦੇਣਾ। ਉਹ ਬਰਸੀਨ ਮੈਂ ਕੱਲ ਲੈ ਆਇਆ ਤੀ, ਉਹ ਤੁਹਾਨੂੰ ਮੈਂ ਕਲਿੱਪ ਲਈ ਲਈ ਨਹੀਂ ਹੈਗੀ ਦੁਕਾਨ ਤੇ। ਉਹ ਮੈਂ ਆਪਾਂ ਨੂੰ ਬਰਸੀਨ ਹਾੜੂ ਮਿਲਿਆ ਤਿੰਨ ਸੌ ਸੱਠ ਰੁਪਏ ਕਿਲੋ। ਇਹ ਆਪਣਾ ਹੈਗਾ ਸਵਾ ਕੁ ਵਿੱਘਾ ਥਾਂ, ਸਾਹਮਣੇ ਡੇਢ ਕੁ ਵਿੱਘਾ ਥਾਂ, ਹਾਂ ਸਵਾ ਇੰਨਾ ਕੀ ਆ, ਜਾਣੀ ਕਿ ਇਹ 'ਚ ਤਿੰਨ ਕਿਲੋ ਬਰਸੀਨ ਪਾ ਦੇਣਾ, ਵਿੱਚ ਉਹੀ ਕੋਈ ਸਰੋਂ ਦਾ ਸਿੱਟਾ ਆ ਜਾਊਗਾ। ਬਾਕੀ ਆ ਤਾਰਾ ਮੀਰਾ ਮੇਥੇ ਮੂਥੇ ਇਹਨਾਂ ਦਾ ਜਿਹੜਾ ਡੰਗਰਾਂ ਨੂੰ ਵਧੀਆ ਹੁੰਦੇ ਨੇ। ਹੁਣ ਆਪਾਂ ਚਲਾਉਨੇ ਆ ਮੋਟਰ। ਚੈੱਕ ਮਿੱਤਰੋ, ਕਰੋ ਚੈੱਕ ਮਿੱਤਰੋ, ਆ ਗਈ ਲਾਈਟ, ਚੱਲਦਾ ਨਾ ਬੱਲਬ। ਕੱਲ ਇਹੀ ਬੱਲਬ ਦੇ ਪੱਥੇ ਪਾਏ ਹੋਏ ਸੀ, ਇਹੀ ਬੁਝ ਗਿਆ, ਤਾਰ ਅੰਦਰ ਲੱਗੇ ਨੇ ਦੀ, ਤਾਂ ਹੀ ਸਾਡੀ ਸਾਰੀ ਵਾਰੀ ਖੜੀ ਲੰਘ ਗਈ, ਨਹੀਂ ਇਹ ਕੰਮ ਅਸੀਂ ਕੱਲ ਹੀ ਕਰਕੇ ਨਿਬੇੜ ਦੇਣਾ ਸੀ। ਬਾਕੀ ਹੁਣ ਕਰੋ ਚੈੱਕ, ਚੱਲਦਾ, ਚੱਲ ਕੇ ਚਲਾਉਨੇ ਆ ਮੋਟਰ ਅੰਦਰ।
ਆ ਮਿੱਤਰੋ, ਤੁਹਾਨੂੰ ਦੱਸਿਆ ਆਪਾਂ ਸਟਾਰਟਰ ਨਵਾਂ ਲਾਤਾ ਦੀ, ਦੇਖੀਏ ਕਿੰਨੀ ਵੋਲਟੇਜ ਆਊ। ਚਾਰ ਸੌ ਪੱਚੀ। ਆਲੇ ਦਾਲੇ ਮੋਟਰਾਂ ਨਹੀਂ ਨਾ ਚੱਲਦੀਆਂ, ਤਾਂ ਕਰਕੇ ਵੋਲਟੇਜ ਵਧੀਆ ਆ ਜਾਂਦੀ ਆ। ਬਾਕੀ ਆ ਚੱਕ ਦੀ ਇਹ ਦੋ ਕੁ ਮਿੰਟ ਲੇਟ ਚੱਲਦੀ ਹੁੰਦੀ ਆ। ਚੱਕ ਲਾਉਣ ਤੋਂ ਪਾਣੀ ਤੁਹਾਨੂੰ ਦਿਖਾਉਣਾ ਫੇਰ। ਚਲਾ ਲਈ ਮਿੱਤਰੋ ਮੋਟਰ। ਬਾਕੀ ਚੱਲਦੇ ਆ ਹੁਣ ਕਹੀ ਲੈ ਕੇ, ਕਹੀ ਚੱਕ ਲਈ ਅੰਦਰੋਂ, ਫੇਰ ਉਦੋਂ ਮੁੜ ਕੇ ਚਾਰ ਵੀ ਪੱਟਣਾ। ਤੁਸੀਂ ਵੀ ਕਹਿੰਦੇ ਮਗਰ ਉਹ ਚਾਰ ਦੀ ਗੱਲ। ਓਏ ਉਧਰ ਨੂੰ ਪਾਣੀ ਕੀਤਾ ਹੋਇਆ ਤੁਹਾਡਾ, ਇੱਧਰ ਨੂੰ ਕਰ। ਇਹਦਾ ਪੁੱਠਾ ਕੰਮ ਕਰਤਾ ਸੀ। ਹਲੇ ਮੈਂ ਉਧਰ ਨਾ ਵਗ ਗਿਆ, ਉਧਰ ਪਾਣੀ ਡੀਕੀ ਜਾਂਦੇ। ਇਹਨਾਂ ਨੇ ਇੱਧਰ ਨੂੰ ਕੱਲ ਖਾਲ ਭਰਿਆ ਹੋਊ। ਉਹ ਇੱਧਰਲਾ ਆਪਣਾ ਆਹ ਦੇਖੋ, ਆਹ ਦੇਖੋ ਜਿਹੜਾ ਉਧਰ ਨੂੰ ਲੰਬਾ ਜਾਂਦਾ, ਇਹ ਖਾਲ ਭਰਿਆ ਇਹਨਾਂ ਨੇ, ਤਾਂ ਕਰਕੇ ਪਲੇਟ ਉਧਰ ਰਹਿ ਗਈ। ਚੱਕ ਲਈ। ਬਾਕੀ ਕਹੀ ਚੱਲਦੇ ਆ, ਤੁਹਾਨੂੰ ਉਧਰ ਨੱਕੇ ਤੇ ਚੱਲ ਕੇ ਦਿਖਾਉਣਾ। ਆਹ ਨੱਕਾ ਖੋਲਤਾ ਮਿੱਤਰੋ ਉਰੋਂ ਵੀ ਆਹ ਪੈ ਪਾਣੀ ਖਿੱਚ ਲਓ, ਇੱਧਰ ਉਹ ਖਿੱਚ ਲਓ ਗਾਹਾਂ। ਇਹ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ ਸੀ। ਹੁਣ ਆਪਾਂ ਇਹਦਾ ਮੁੱਢੋਂ ਜਿਵੇਂ ਆ ਨੱਕੇ ਮਾਰੇ ਨਹੀਂ ਹੋਇਆ, ਆਹ ਦੇਖੋ, ਆਪਾਂ ਮੁੱਢੋਂ ਉਧਰ ਨੂੰ ਹੀ ਭਰਦੇ ਚੱਲਾਂਗੇ। ਐਂ ਇੱਧਰੋਂ ਉਧਰ ਨੂੰ ਐ ਕਰਕੇ ਚੱਲ ਪਾ ਵੀ ਨਹੀਂ, ਨੱਕੇ ਫੇਰ ਬੰਦ ਕਰਕੇ ਖੋਲਣੇ ਪੈਂਦੇ ਨੇ, ਤਾਂ ਕਰਕੇ। ਬਾਕੀ ਆ ਲੈਣ ਤੋਂ ਪਾਣੀ, ਮੈਂ ਨੱਕਾ ਜਿਹਾ ਮਾਰਦਾ ਲੋਟ ਕਰਕੇ, ਤੁਹਾਨੂੰ ਮਿਲਦਾ ਫਿਰ। ਕਰੋ ਚੈੱਕ ਮਿੱਤਰੋ, ਆ ਗਿਆ ਪਾਣੀ ਇੱਧਰੋਂ ਪਹਿਲੀ ਕਿਆਰੀ 'ਚ, ਅੱਧਾ ਇੱਧਰ ਨੂੰ ਆ ਗਿਆ, ਅੱਧਾ ਦੇਖੋ ਇੱਧਰ ਨੂੰ ਕਰਕੇ ਆਹ ਕਿਆਰੀ 'ਚ ਵਗ ਗਿਆ ਇੱਧਰ ਪਹਿਲੀ 'ਚ। ਐਂ ਤੁਹਾਨੂੰ ਦੱਸਿਆ ਅੱਗੇ ਵੀ ਆਪਾਂ ਦੋ ਦੋ ਕਿਆਰੀਆਂ ਭਰਦੇ ਹੁੰਨੇ ਆ। ਐਂ ਆਲੂ ਜਰਾ ਕਿਤੇ ਕਿਤੇ ਬਾਹਰ ਨਿਕਲਿਆ ਵੱਟ ਤੇ ਲਿਆ ਸੀ, ਉਹ ਨਹੀਂ ਨਿਕਲੇ। ਸਾਨੂੰ ਉਹ ਪੱਟੀ ਚੱਲ ਕੇ ਦਿਖਾਉਣਾ ਜਿਹੜੀ ਪਰਲੇ, ਜਿਹੜੀ ਆਪਣੀ ਪੱਟੀ ਆਪਾਂ ਪਰਸੋਂ ਭਰੀ ਤੀ, ਉਹ ਪੱਟੀ ਚੱਲ ਕੇ ਦਿਖਾਉਣਾ, ਉਹ 'ਚ ਵੱਧ ਹਰੇ ਦੀਦੇ ਨੇ। ਚਲੋ ਠੀਕ ਆ, ਬਾਕੀ ਕਰ ਲਾਂ ਪਾਣੀ ਜਾਂ ਸੈੱਟ ਕੇ ਨਾ। ਬਾਕੀ ਉਹ ਆਪਣੇ ਪਾਈਪ ਦੱਬਿਆਂ ਦਾ ਬਹੁਤ ਫਾਇਦਾ ਯਾਰ ਐਵੇਂ ਹਨਾ। ਚਲੋ ਲੱਗਦੇ ਆ ਭਰਨੇ ਇਹਨਾਂ ਨੂੰ। ਲੱਗੂ ਤਾਂ ਇਹਨਾਂ ਨੂੰ ਮਿੱਤਰੋ ਥੋੜਾ ਹੀ ਟਾਈਮ ਆ, ਮੇਰੇ ਹਿਸਾਬ ਨਾਲ ਵੀ ਡੇਢ ਕੁ ਘੰਟੇ ਜਾਂ ਦੋ ਘੰਟੇ 'ਚ ਭਰ ਜਾਣਗੇ, ਕਿਉਂ ਪਹਿਲੇ ਹੀ ਪਾਣੀ ਥੋੜਾ ਜਿਹਾ ਔਖਾ ਫਿਰਦਾ ਹੁੰਦਾ, ਦੂਆ ਪਾਣੀ ਤਾਂ ਛੇਤੀ ਲੱਗ ਜਾਂਦਾ। ਚਲੋ ਠੀਕ ਆ, ਭਰ ਲਾਂ ਮੈਂ, ਤੁਹਾਨੂੰ ਦਿਖਾਉਣਾ ਜਿਵੇਂ ਵੀ ਗਾਹਾਂ ਅੱਗੇ ਕਰਦੇ ਆਪਾਂ। ਕਰੋ ਮਿੱਤਰੋ ਚੈੱਕ, ਇੱਕ ਕਿਆਰੀ ਆਹ ਪੱਟੀ 'ਚ ਭਰ ਗਈ, ਇੱਕ ਹੀ ਇੱਧਰ ਭਰ ਗਈ, ਇੱਕ ਇੱਕ ਉਹ ਜਿੱਥੇ ਭਲਵਾਨ ਖੜਾ ਆਹ ਦੇ, ਇੱਕ ਇੱਕ ਆਹ ਭਰ ਗਈ, ਇੱਕ ਆਹ ਭਰ ਗਈ, ਜਾਣੀ ਕਿ ਦੋ ਕਿਆਰੀਆਂ ਇਹ ਪੱਟੀ ਦੀਆਂ ਭਰ ਗਈਆਂ, ਦੋ ਉਹਦੀਆਂ ਭਰ ਗਈਆਂ, ਤੀਜੀ ਤੀਜੀ ਨੂੰ ਛੱਡ ਲਿਆ। ਇੱਕ ਆਹ ਦੇਖੋ, ਜਿਹੜੇ ਪਹਿਲਾਂ ਦੇ ਨੱਕੇ ਮਾਰੇ ਹੋਏ ਨੇ ਨਾ, ਐ ਵਿੱਚ ਕਿਤੇ ਕਿਤੇ ਪੋਲ ਰਹਿ ਕੇ ਫਿਰ ਉਹ ਹੋ ਜਾਂਦਾ। ਬਾਕੀ ਪਾਣੀ ਲਾਉਣੇ ਆ ਪਤਲਾ ਹੀ ਥੋੜਾ ਜਿਹਾ, ਰਹਿੰਦੀ ਬੰਦ ਕਰ ਦੇਣਾ। ਦੇਖਦੇ ਆ, ਇੱਕ ਤਿੰਨ ਤਿੰਨ ਕਿਆਰੀਆਂ, ਇੱਕ ਪਾਸੇ ਚਾਰ ਚਾਰ ਨੇ, ਇੱਕ ਪਾਸੇ ਤਿੰਨ ਤਿੰਨ ਨੇ। ਇਹਨਾਂ ਨੂੰ ਭਰ ਭਰਦੇ ਆ, ਭਰ ਕੇ ਫਿਰ ਤੁਹਾਨੂੰ ਮਿਲਦੇ ਆ। ਹਲੇ ਚਾਰ ਚੂਰ ਵੀ ਪੱਟਣਾ ਨਾਲੇ ਉਧਰ, ਫਿਰ ਇਹ ਦਿਮਾਗਰੋਂ ਬਰਸੀਨ ਵੀ ਲਾਉਣਾ। ਚਲੋ ਦਿਖਾਉਣੇ ਆ ਮੇਰੇ ਭਰਾਵਾਂ ਨੂੰ ਜਿਵੇਂ ਵੀ ਕਰਦੇ ਆ ਹਨਾ। ਬਾਕੀ ਕਰੋ ਚੈੱਕ, ਪਾਣੀ ਆਪਣਾ ਦੋਏ ਪਾਸੇ ਨੂੰ ਛੱਡਿਆ ਹੋਇਆ। ਹਾਂ ਵੀ ਮਿੱਤਰੋ, ਚੱਲੀ ਜਾਂਦਾ ਕੰਮ। ਕਿਆਰੀ ਆਪਣੀ ਰਹਿ ਗਈ ਇੱਕ, ਹਾਂ ਦੋ ਕਿਆਰੀਆਂ ਇਹ ਪੱਟੀ 'ਚ ਰਹਿ ਗਈਆਂ, ਇੱਧਰ ਵੀ ਦੋ ਹੀ ਰਹਿ ਗਈਆਂ ਭਲਵਾਨ। ਹਾਂ ਉਧਰ ਵੀ ਦੋ ਰਹਿ ਗਈਆਂ, ਇੱਧਰ ਵੀ, ਹਾਂ ਇੱਧਰ ਵੀ ਦੋ ਰਹਿ ਗਈਆਂ। ਬਾਕੀ ਲਾਈਟ ਚੱਲੀ ਜਾਂਦੀ ਆ। ਇਦੋਂ ਮਗਰੋਂ ਆਪਾਂ ਰਲਾਵਾਂਗੇ ਬਰਸੀਨ। ਚਲੋ ਠੀਕ ਆ ਮਿੱਤਰੋ, ਇਹਨਾਂ ਨੂੰ ਭਰ ਲਈਏ, ਤੁਹਾਨੂੰ ਫੇਰ ਦੱਸਦਾ। ਤੁਸੀਂ ਵੀ ਕਹਿੰਦੇ ਹੋਵੋਗੇ ਇਕੱਲੇ ਆਲੂ ਹੀ ਭਰਦੇ ਦਿਖਾਈ ਜਾਂਦਾ, ਹੁਣ ਇਹਨਾਂ ਨੂੰ ਭਰ ਕੇ ਹੀ ਮਿਲਾਂਗੇ। ਠੀਕ ਆ, ਮੈਂ ਕਿਹਾ ਦੱਸ ਦਈਏ ਫਿਰ ਵੀ ਇੱਕ ਇੱਕ ਕਿਆਰੀ ਰਹਿ ਗਈ। ਹੁਣ ਜਿਹੜਾ ਕੰਮ ਕਰਦੇ ਆ ਭਰਾਵੋ ਫਿਰ ਇਹੀ ਦਿਖਾਉਣਾ।
ਲਓ ਵੀ ਭਰਾਵੋ, ਮਹਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਹੈ ਨਾ ਆਪਣੇ ਆਲੂ ਭਰ ਗਏ ਸਾਰੇ। ਕਰੋ ਚੈੱਕ ਸਾਰੀਆਂ ਕਿਆਰੀਆਂ, ਪਾਣੀ ਲਾਇਆ ਆਪਾਂ ਨੇ ਪਤਲਾ ਪਤਲਾ। ਭਲਵਾਨ ਹੋ ਖੜਾ ਸਾਹਮਣੇ ਦੀ ਨਾ ਤੁਹਾਨੂੰ। ਆਹ ਦੇਖੋ, ਕਰੋ ਚੈੱਕ। ਇਹਨੂੰ ਉਹਦੇ ਵਾਂਗੂ ਮੈਂ ਕਿਹਾ, ਮੈਂ ਕਿਹਾ ਜਿਹੜੀ ਇੱਕ ਕਿਆਰੀ ਰਹਿ ਗਈ ਨਾ, ਉਹਨੂੰ ਐ ਮੈਂ ਖਾਲ ਬੰਦ ਕਰਕੇ ਖਾਲ ਦੇ ਪਾਣੀ ਨਾਲ ਭਰ ਜੂਗੀ। ਨਾਲੇ ਉਹ ਮੈਂ ਕਿਹਾ ਜਿਹੜਾ ਉਦੋਂ ਮਗਰੋਂ ਪਾਣੀ ਬਚੂਗਾ, ਉਹ ਖਾਲ 'ਚ ਹੀ ਖੜਾ ਰਹਿਣ ਦੀ, ਵੀ ਚੱਲ ਕਿਆਰੀਆਂ 'ਚ ਆਲੂਆਂ ਨੂੰ ਤਾਂ ਨਹੀਂ ਨੁਕਸਾਨ ਕਰੂਗਾ। ਉਵੇਂ ਹੁਣ ਉਹਨੂੰ ਮਾੜਾ ਸਮਝਾਤਾ, ਉਹਨੇ ਨੱਕਾ ਮਾ ਨੱਕਾ ਮਾਰ ਕੇ ਉਹ ਕਰਕੇ ਆ ਜਾਊਗਾ ਉਹ। ਬਾਕੀ ਆਹ ਕਰੋ ਚੈੱਕ, ਇਹ ਆਪਣੇ ਬਰਸੀਨ ਰਲਾਉਣ ਲੱਗ ਗਏ। ਇਹਨੂੰ ਪਾਣੀ ਛੱਡਤਾ ਤੀ ਮੈਂ। ਜਦ ਇੱਧਰ ਇੱਕ ਪਟਾ ਭਰ ਗਿਆ ਤੀ ਨਾ, ਫਿਰ ਥੋੜਾ ਪਾਣੀ ਵੱਧ ਗਿਆ ਤੀ, ਫਿਰ ਉਹ ਪਰਲੇ ਪਾਸੇ ਇੱਕ ਦੋ ਪਾਈਪ ਝੱਲਦੀ ਨਹੀਂ ਤੀ, ਆਪਣੇ ਪਤਾ ਸਾਰੇ ਭਰਾਵਾਂ ਨੂੰ ਪਾਈਪ ਦੱਬੇ ਹੋਏ ਨੇ। ਫਿਰ ਮੈਂ ਤਾਂ ਕਰਕੇ ਥੋੜਾ ਜਿਹਾ ਪਹਿਲਾਂ ਇਹਨੂੰ ਤੋੜਤਾ ਤੀ। ਹੁਣ ਚੱਲ ਉਹ ਹੋ ਗਿਆ, ਆਪਣੇ ਆਲੂ ਸਾਰੇ ਭਰ ਗਏ ਮਹਾਰਾਜ ਦੀ ਕਿਰਪਾ ਦੇ ਨਾਲ। ਹੁਣ ਆਹ ਕਰੋ ਚੈੱਕ, ਆਪਣਾ ਆਹ ਲਾਤਾ ਆਪਾਂ ਨੇ ਨੱਕਾ, ਇੱਥੇ ਰਲਾਵਾਂਗੇ ਆਪਾਂ ਬਰਸੀਨ। ਆਹ ਜਿਹੜਾ ਲਾਸਣ, ਇਹਨੂੰ ਦਵਾਂਗੇ ਪਾਣੀ ਥੋੜਾ ਠਹਿਰ ਕੇ, ਵੀ ਇਹਨੂੰ ਭਰ ਜਾਣ ਦੇ। ਭਰੇ ਤੇ ਮਗਰੋਂ ਹਲੇ ਪਾਣੀ ਤੇ ਜ਼ੋਰ ਮਾਰਦਾ ਨਾ ਖੂੰਜੇ ਦੇ ਉਰੇ। ਜਦ ਕਿਆਰਾ ਭਰ ਗਿਆ, ਮੋਟਰ ਬੰਦ ਕਰਤੀ, ਜਿਹੜਾ ਕਿਆਰੇ ਦਾ ਬਚਿਆ ਹੋਇਆ ਪਾਣੀ ਹੋਊਗਾ ਨਾ, ਉਹਦੇ ਨਾਲ ਥੋੜ੍ਹੇ ਥੋੜ੍ਹੇ ਭਰ ਦਾਂਗੇ ਕਿਆਰੀਆਂ। ਚਲੋ ਹੁਣ ਪੱਟਦਾ ਚਾਰ, ਫਿਰ ਮਾਤਾ ਦਾ ਨਾ ਇੱਕ ਯਾਰ ਜੇ ਕੱਲ ਦਵਾਈ ਨਹੀਂ ਲੈ ਕੇ ਆਂਦੀ ਸੀ ਗੁਰਵਿੰਦਰ ਦੇ, ਪਤਾ ਉਹ ਭਰਾਵਾਂ ਨੂੰ ਕੱਲ ਜਿਨ੍ਹਾਂ ਨੇ ਬਲੌਗ ਦੇਖਿਆ, ਉਹ ਆਪਣੇ ਨਾ ਤਾਂ ਕਰਕੇ ਉਹਦਾ ਟੈਸਟ ਲਿਖਿਆ ਸੀ, ਉਹ ਟੈਸਟ ਹੋਊ ਆਪਣੇ ਪਹੀੜ ਤੋਂ। ਹੁਣ ਪਹੀੜ ਆਪਣੇ ਸਾਡੇ ਇੱਕ ਪਿੰਡ ਦਾ ਮੁੰਡਾ ਲੱਗਿਆ ਹੋਇਆ, ਉਹਨੂੰ ਕਿਹਾ ਤਾਂ ਹੈਗਾ ਫੋਨ ਕਰਕੇ, ਮਾੜਾ ਜਿਹਾ ਉੱਥੇ ਜਾ ਕੇ ਮਾਤਾ ਦਾ ਦੋ ਟੈਸਟ ਕਰਾ ਕੇ ਲੈ ਕੇ ਆਉਣੇ ਨੇ। ਫਿਰ ਗੁਰਵਿੰਦਰ ਨੇ ਕੱਲ ਦਿੱਤੀ ਸੀ ਦਵਾਈ ਪੰਜ ਦਿਨਾਂ ਦੀ, ਤਾਂ ਕਰਕੇ ਇੱਕ ਮੈਨੂੰ ਥੋੜੀ ਜਿਹੀ ਕਾਹਲ ਆ, ਇੱਕ ਜਾ ਕੇ ਇੱਕ ਦੋ ਕੰਮ ਹੋਰ ਨੇ। ਬਰਸੀਨ ਨੂੰ ਮੈਂ ਪਾਣੀ ਛੱਡਤਾ, ਚੱਲ ਕਿਆਰਾ ਭਰ ਦੂੰ, ਡੈਡੀ ਫਿਰ ਆ ਕੇ ਆਪੀ ਮਗਰੋਂ ਸਿੱਟਾ ਦੇ ਲੂਗਾ। ਸਿੱਟਾ ਮਿੱਤਰੋ ਐ ਦੇ ਤਾਂ ਆਪਾਂ ਵੀ ਲੈਂਦੇ ਆ, ਕੰਮ ਆਪਾਂ ਨੂੰ ਸਾਰੇ ਆਉਂਦੇ ਨੇ, ਐ ਨਹੀਂ ਹੈਗਾ ਵੀ ਕੋਈ ਖੇਤੀ ਵਾਲਾ ਕੰਮ ਆਪਾਂ ਨੂੰ ਆਉਂਦਾ ਨਾ ਹੋਵੇ, ਪਰ ਹੁਣ ਮੈਨੂੰ ਕੰਮ ਆ ਜਾਂ ਲਾਣੇਦਾਰ ਆਪ ਹੀ ਕਰ ਲੂਗਾ। ਚਲੋ ਹੁਣ ਚੱਲਦੇ ਆ, ਚਾਰ ਪੱਟਣਾ, ਚਾਰ ਪੱਟ ਕੇ ਚੱਲਦੇ ਆ ਘਰੇ, ਆਪਾਂ ਮਿਲਦੇ ਆ ਫੇਰ ਮਿੱਤਰੋ। ਫਿਰ ਤੁਹਾਨੂੰ ਕਣਕ ਵੀ ਦਿਖਾਊਂਗਾ ਕੱਲ ਨੂੰ, ਕੱਲ ਵਾਲੇ ਬਲੌਗ ਦਿਖਾਊਂਗਾ ਕਣਕ ਪੱਟ ਕੇ ਵੀ ਆਪਣੀ ਹੁੰਦੀ ਆ ਹਰੀ। ਇਹ ਅੱਜ ਵਾਲਾ ਬਲੌਗ ਆਲੂਆਂ ਨੂੰ ਪਾਣੀ ਤੇ ਬਰਸੀਨ ਵਾਲਾ ਇਹੀ ਰਹਿਣ ਦੇਣੇ ਆ। ਇੱਕ ਮਿੱਤਰੋ ਦੱਸਿਓ ਨਾ ਸਾਰੇ ਭਰਾ, ਜਿਵੇਂ ਵਿੱਚ ਕੱਲ ਆਪਾਂ ਨੇ ਸ਼ਹਿਰ ਵਾਲਾ ਬਲੌਗ ਪਾਤਾ ਸੀ, ਵੀ ਵਿੱਚ ਆਪਾਂ ਉਹ ਬਲੌਗ ਪਾਇਆ ਕਰੀਏ, ਸਾਰੇ ਭਰਾ ਕਮੈਂਟ ਕਰਕੇ ਦੱਸਿਓ, ਫਿਰ ਵੀ ਆਪਾਂ ਖੇਤੀ ਦੇ ਨਾਲ ਨਾਲ ਜਿਵੇਂ ਆਪਾਂ ਬਾਹਰ ਅੰਦਰ ਜਾਂਦੇ ਆਪਾਂ ਉਹ ਚੀਜ਼ ਵੀ ਪਾਇਆ ਕਰਾਂਗੇ YouTube ਤੇ। ਚਲੋ ਠੀਕ ਆ ਮਿੱਤਰੋ, ਪੱਟ ਲਈਏ ਚਾਰ, ਚੱਲਦੇ ਆ ਫਿਰ ਘਰੇ। ਹਾਂ ਮਿੱਤਰੋ, ਚਾਰ ਚੂਰ ਪੱਟ ਲਿਆ ਆਪਾਂ, ਇਧਰ ਆਪਣਾ ਮੋਟਰ ਵਾਲਾ ਕੰਮ ਹੋ ਗਿਆ ਫਿਨਿਸ਼ ਦਾ। ਬਾਕੀ ਆ ਕਿਆਰਾ ਵੀ ਚੈੱਕ ਕਰ ਲਓ, ਆਹ ਦੇਖੋ ਇੰਨਾ ਕੁ ਰਹਿ ਗਿਆ, ਇਹ ਵੀ ਭਰ ਜੂ। ਹੁਣ ਆਪਾਂ ਚੱਲਦੇ ਆ ਪਿੰਡ ਨੂੰ, ਫਿਰ ਤੁਹਾਨੂੰ ਦੱਸੀ ਆ ਸ਼ਾਇਦ ਆਪਾਂ ਉੱਧਰ ਨੂੰ ਚੱਲੀਏ। ਚੱਲਦੇ ਆ ਘਰ ਨੂੰ, ਤੁਹਾਨੂੰ ਘਰੇ ਚੱਲ ਕੇ ਮਿਲਦਾ। ਤੇ ਲਾਣੇਦਾਰ ਆਪੀ ਮੋਟਰ ਬੰਦ ਕਰ ਦੂ, ਆਪਣਾ ਕੰਮ ਹੈਗਾ ਵੀ ਆਲੂ ਭਰਨ ਦਾ, ਉਹ ਆਪਾਂ ਆਪਣਾ ਨਿਬੇੜ ਲਿਆ। ਚਲੋ ਠੀਕ ਆ ਮਿੱਤਰੋ, ਮਿਲਦਾ ਘਰੇ ਚੱਲ ਕੇ ਤੁਹਾਨੂੰ। ਓਕੇ। ਹਾਂ ਵੀ ਮਿੱਤਰੋ, ਕਰ ਲਈ ਗੱਡੀ ਸਟਾਰਟ, ਹੁਣ ਆਪਾਂ ਚੱਲਦੇ ਆ ਭੀੜ ਨੂੰ। ਤੁਹਾਨੂੰ ਦੱਸਿਆ ਨਹੀਂ ਸੀ ਮੰਮੀ ਦੇ ਮਾੜੇ ਟੈਸਟ ਕਰਾ ਕੇ ਲੈ ਕੇ ਆਉਣੇ ਨੇ, ਚੱਲਦੇ ਆ ਉੱਥੇ। ਪਤਾ ਨਹੀਂ ਭੀੜ ਕੋਈ ਸਰਾਉ ਹਸਪਤਾਲ ਆ, ਪਤਾ ਨਹੀਂ ਕਿਹੜਾ ਕਹੇ ਸੀ ਘਰ ਵਾਲੀ। ਚਲੋ ਤੁਹਾਨੂੰ ਰਾਹ ਚੱਲ ਕੇ ਮਿਲਦਾ, ਕੱਢ ਲਾਂ ਗੱਡੀ ਬਾਹਰ, ਸਟਾਰਟ ਮੈਂ ਕਰ ਲਈ ਤੀ। ਮੈਂ ਕਿਹਾ ਚੱਲਦੇ ਆ ਹਨਾ, ਭਾਈਆਂ ਨੂੰ ਇਹ ਵੀ ਦਿਖਾ ਦਈਏ ਨਾਲ ਇੱਧਰਲੀ ਜਰਨੀ।
ਚਲੋ ਕੱਢ ਲੈ ਇਹਨੂੰ ਬਾਹਰ ਘਰੋਂ, ਫਿਰ ਆਪਾਂ ਮਿਲਦੇ ਆਂ। ਮਿੱਤਰੋ, ਆ ਗਏ ਸੀ ਆਪਾਂ ਨਾ ਉੱਥੇ ਸਰਾਭੇ ਹਸਪਤਾਲ 'ਚ ਭੀੜ। ਉਹ ਕਰੋ ਚੈੱਕ ਸਾਹਮਣੇ ਆਦੇ Sarabha scan, C T scan, ultrasound, X-ray. ਬਾਕੀ ਆਪਣੇ ਟੈਸਟ ਤਾਂ ਹੋ ਗਏ ਹਨਾ, ਹੋ ਗਿਆ ਸਾਨੂੰ ਦੋ ਘੰਟੇ ਵਾਂਗੂ ਆਏ ਨੂੰ। ਪਹਿਲਾਂ ਤਾਂ ਮੈਂ ਕੋਈ ਕਲਿੱਪ ਲੈਣੀ ਭੁੱਲ ਹੀ ਗਿਆ। ਹੁਣ ਟੈਸਟ ਟੁਸਟ ਤਾਂ ਹੋ ਗਏ, ਬਾਕੀ ਰਿਪੋਰਟਾਂ ਆਉਣੀਆਂ ਰਹਿੰਦੀਆਂ ਨੇ, ਰਿਪੋਰਟਾਂ ਆ ਗਈਆਂ ਫਿਰ ਆਪਾਂ ਚੱਲਦੇ ਆ ਘਰ ਨੂੰ, ਦੇਖਦੇ ਆ। ਹੋ ਗਏ ਵੀਹ ਪੱਚੀ ਮਿੰਟ, ਉਹ ਖਾਣ ਲੱਗ ਗਏ ਰੋਟੀ। ਉਦੋਂ ਮਗਰੋਂ ਡਾਕ ਉਹ ਰਿਪੋਰਟਾਂ ਲੈ ਕੇ ਲੈਣੀਆਂ ਲੈਣੀਆਂ ਰਹਿ ਗਈਆਂ, ਰੋਟੀ ਖਾ ਕੇ ਫੇਰ ਆ ਕੇ ਉਹ ਕਰਕੇ ਦੇਣਗੇ। ਚਲੋ ਫਿਰ ਆਪਾਂ ਮਿਲਦੇ ਆਂ ਜਾਣ ਲੱਗੇ ਘਰ ਨੂੰ। ਆ ਵਾ ਮਿੱਤਰੋ ਸਰਾਭਾ ਸਕੈਨ ਸੈਂਟਰ, ਉਰੇ ਕਰਾਏ ਨੇ ਆਪਾਂ ਟੈਸਟ, ਬਾਕੀ ਤੁਹਾਨੂੰ ਫੇਰ ਦੱਸਦਾ। ਮਿੱਤਰੋ, ਆ ਕਰੋ ਚੈੱਕ, ਉਹ ਦੇਖੋ ਸਾਹਮਣੇ ਇੱਧਰ ਆ ਅੱਡਾ, ਇੱਥੇ ਲਵੇ ਇਹ ਅੱਡੇ ਤੇ ਜਮਾ ਲਵੇ ਆ ਦੇਖੋ ਸਰਾਭਾ ਸਕੈਨ ਸੈਂਟਰ। ਇਹ ਸਾਰੇ ਕਾਸੇ ਦੀ ਕਰਦਾ ਅਲਟਰਾਸਾਊਂਡ ਵਗੈਰਾ। ਹਾਂ ਮਿੱਤਰੋ, ਤੁਰ ਪਏ ਆਪਾਂ ਭੀੜ ਤੋਂ ਪਿੰਡ ਨੂੰ, ਰਿਪੋਰਟਾਂ ਲੈ ਲੀਆਂ ਨਾਲ। ਵੱਜ ਕੇ ਸਾਨੂੰ ਖਾਸਾ ਟਾਈਮ ਲੱਗਾ, ਤਿੰਨ ਚਾਰ ਘੰਟੇ ਹੋ ਗਏ। ਹੁਣ ਆ ਜਾਈ ਜਾਣਾ ਮਲੇਰਕੋਟਲੇ ਵਾਲੇ ਰੋਡ ਤੇ ਆ ਪਹੁੰਚ ਜਾ ਕੇ ਵੀਹ ਮਿੰਟਾਂ 'ਚ। ਇਹ ਤਾਂ ਰੋਡ ਆਪਣਾ ਇੱਥੇ ਬਹੁਤ ਵਧੀਆ। ਠੀਕ ਆ, ਹੁਣ ਮਿਲਦੇ ਆ ਘਰੇ ਚੱਲ ਕੇ। ਕੀ ਕਰੋ ਗੱਡੀ ਜਾਂਦੇ ਦੇਖੋ ਸੌ ਤੇ। ਆ ਗਏ ਮਿੱਤਰੋ ਘਰੇ, ਬਾੜਦੇ ਆ ਗੱਡੀ ਅੰਦਰ, ਮੈਂ ਕਿਹਾ ਦੱਸ ਦਈਏ। ਹਾਂ ਵੀ ਮਿੱਤਰੋ, ਕਰੋ ਚੈੱਕ, ਚੜਦਾ ਸਿਆਲ, ਜਿਵੇਂ ਸਿਆਲ ਚੱਲ ਚੱਲ ਪਈ, ਜੱਟਾਂ ਦੇ ਘਰੇ ਸਾਗ। ਹੁਣੇ ਐਂਡ ਤੱਕ ਸਾਗ ਦੀ ਕੰਮ ਚੱਲੂ। ਆ ਇਹਨੂੰ ਸਾਡੇ ਨੂੰ ਸਭ ਤੋਂ ਵੱਧ ਪਸੰਦ ਆ।
ਮੈਨੂੰ ਨਹੀਂ ਹੈਗਾ।
ਇੱਕੋ ਮੰਮ- ਹਾਂ ਮੰਮੀ ਨੂੰ ਸਾਰਿਆਂ ਤੋਂ ਵੱਧ ਪਸੰਦ ਆ। ਇਹ ਵੀ ਪਸੰਦ ਆ। ਹੂੰ ਪਹਿਲਵਾਨ ਤੈਨੂੰ।
ਮੈਨੂੰ ਨਹੀਂ ਵਧੀਆ ਲੱਗਦਾ।
ਹਾਂ, ਇਹ ਤਾਂ ਚੈੱਕ ਮਿੱਤਰੋ, ਡੰਗਰ ਕੱਢਤੇ ਬਾਹਰ ਚਾਰ। ਆਓ ਦੇਖੋ ਸਾਹਮਣੇ ਖੋਲੀ ਚ ਆਹ ਪਹਿਲਵਾਨ ਪਾਉਣ ਲੱਗਿਆ ਹੋਇਆ। ਕੰਮ ਆਪਣੇ ਨਿਬੜ ਕੇ ਬਸ ਇੰਨਾ ਕੁ ਰਹਿ ਗਿਆ ਖੋਲੀ ਚ। ਹੁਣ ਆਪਾਂ ਇਹ ਬਲੌਗ ਨੂੰ ਕਰਦੇ ਆ ਇੱਥੇ ਆਪਣੇ ਨੂੰ ਐਂਡ। ਉਮੀਦ ਅੱਜ ਦਾ ਬਲੌਗ ਹੈ ਨਾ ਸਾਰੇ ਭੈਣ ਭਰਾਵਾਂ ਨੂੰ ਆਇਆ ਉਹ ਪਸੰਦ। ਆਲੂਆਂ ਨੂੰ ਆਪਾਂ ਨੇ ਲਾਤਾ ਦੂਆ ਪਾਣੀ ਲਾ ਕੇ, ਉਹ ਹੋ ਗਿਆ ਆਪਣਾ ਕੰਪਲੀਟ। ਤੇ ਆਪਾਂ ਨੇ ਬਰਸੀਨ ਵੀ ਰਲਾਤਾ, ਬਰਸੀਨ ਬਰਸੂਨ ਲਾ ਕੇ ਆਪਾਂ ਉਧਰੋਂ ਹੋ ਗਏ ਆਪਣੇ ਖੱਤੇ ਵਾਲੇ ਕੰਮ 'ਚੋਂ ਵਿਹਲੀ। ਠੀਕ ਆ ਮਿੱਤਰੋ, ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਆਪਣੇ ਚੈਨਲ ਨੂੰ ਕਰ ਲਿਓ ਜਰੂਰ ਸਬਸਕ੍ਰਾਈਬ, ਨਾਲੇ ਬੈਲ ਆਈਕਨ ਨੂੰ ਕਰ ਲਿਓ ਪ੍ਰੈਸ, ਨਾਲੇ ਕਰ ਦਿਓ ਵਧੀਆ ਜਿਹਾ ਇੱਕ ਕਮੈਂਟ।
ਬੈਲ ਵਾਲੀ ਘੰਟੀ ਲਾਈਕ,
ਠੀਕ ਆ ਮਿੱਤਰੋ, ਤੂੰ ਵੀ ਕਹਿ ਦੇ।
ਬੈਲ ਵਾਲੀ ਘੰਟੀ ਦੱਬ ਦਿਓ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ।
ਲਾਈਕ ਕਰ ਦਿਓ ਕਾ ਸਾਰੇ, ਹਾਂ ਚਲੋ ਠੀਕ ਆ ਮਿੱਤਰੋ, ਮਿਲਦੇ ਆ ਕੱਲ ਨੂੰ ਇੱਕ ਨਵੀਂ ਵੀਡੀਓ ਦੇ ਨਾਲ। ਓਕੇ, ਧੰਨਵਾਦ ਸਾਰੇ ਭਰਾਵਾਂ ਦਾ। ਠੀਕ ਆ।